ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਚੱਲੇ ਆ ਸੰਗਰੂਰ ਨੂੰ ਅਸੀਂ ਭੋਗ ਤੇ। ਦੱਸਿਆ ਸੀਗਾ ਮੇਰੀ ਦੀ ਜਿਹੜੀ ਨਣਦ ਸੀ, ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਅੱਜ ਉਹਨਾਂ ਦਾ ਭੋਗ ਵਾ। ਤੇ ਇੱਥੇ ਕਮਲ ਨੇ ਟੈਸਟ ਕਰਵਾਉਣੇ ਸੀਗੇ, ਬਲੱਡ ਟੈਸਟ ਰਾਏਕੋਟ ਲੈਬੋਰਟਰੀ ਦੇ ਵਿੱਚ। ਉਹ ਦੇਖੋ ਸਾਹਮਣੇ। ਤੇ ਬਲੱਡ ਦੇ ਟੈਸਟ ਕਰਵਾਏ ਆ, ਵਾਸ਼ਰੂਮ ਦੇ ਟੈਸਟ ਕਰਵਾਏ ਨੇ। ਕਿਉਂਕਿ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਪਿਛਲੇ ਹਫ਼ਤੇ ਤੋਂ ਥੋੜ੍ਹੀ ਵੀਕਨੈਸ ਕਾਫੀ ਲੱਗਦੀ ਸੀਗੀ। ਵੀਕਨੈਸ ਬਹੁਤ ਸੀਗੀ ਇਹਨਾਂ ਨੂੰ, ਤਾਂ ਕਰਕੇ ਇਹਨਾਂ ਨੇ ਟੈਸਟ ਕਰਵਾਏ ਨੇ ਹੁਣ। ਤੇ ਇੱਕ ਥੋੜ੍ਹੀ ਜਿਹੀ ਇਹਨਾਂ ਨੂੰ ਗੋਲੀ ਮਤਲਬ ਰਿਐਕਸ਼ਨ ਰਿਐਕਸ਼ਨ ਕਰ ਗਈ ਸੀ, ਉਹਦੇ ਕਰਕੇ ਵੀ ਇਹਨਾਂ ਨੂੰ ਨਾ ਬੋਡੀ ਨੂੰ ਮਤਲਬ ਕਿ ਬਹੁਤ ਕਮਜ਼ੋਰੀ ਜਿਹੀ ਸੀਗੀ। ਤੇ ਇੱਕ ਵਾਰ ਇਹਨਾਂ ਨੂੰ ਚੱਕਰ ਜਿਹਾ ਆ ਗਿਆ ਸੀਗਾ ਪਿੱਛੇ, ਹੋ ਗਏ ਵੀਹ ਕੁ ਦਿਨ, ਮਤਲਬ ਕਿ ਤੌਣੀਆਂ ਜਿਹੀਆਂ ਵਾਂਗੂ ਆ ਗਿਆ ਸੀਗਾ। ਤੇ ਹੁਣ ਇਸ ਕਰਕੇ ਟੈਸਟ ਕਰਵਾ ਲੈਣੇ ਆ ਖੂਨ ਦੇ, ਬਲੱਡ ਦੇ ਟੈਸਟ, ਪਤਾ ਲੱਗ ਜੂਗਾ ਵੀ ਕੀ ਪ੍ਰੋਬਲਮ ਆ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਗੁਰਮੇਹਰ ਦਾ ਜਨਮ ਦਿਨ ਆ ਤੇ ਉਹਨਾਂ ਨੂੰ ਸਰਪਰਾਈਜ਼ ਦੇਣਾ ਸੀਗਾ ਅਸੀਂ। ਤੇ ਬਲਜਿੰਦਰ ਮੈਂ ਅਸੀਂ ਆਏ ਹੋਏ ਹਾਂ ਇੱਥੇ ਥੋੜ੍ਹਾ ਸਮਾਨ ਲੈਣ। ਮੈਂ ਤਾਂ ਅਸੀਂ ਸਿੰਪਲ ਹੀ ਮਨਾਵਾਂਗੇ, ਕੇਕ ਵਗੈਰਾ ਨਹੀਂ ਕੱਟਦੇ ਹੈਗੇ। ਤੇ ਹੁਣ ਪਰ ਉਹ ਮਾਮੇ ਹੁਣੀ ਤਾਂ ਕਹਿੰਦੇ ਸੀ, ਕਹਿੰਦੇ ਬਰਗਰ ਖਾਣੇ ਆ ਤੇ ਇੱਕ ਮਨਚੂਰੀਅਨ ਕਹਿ ਰਹੇ ਸੀ, ਬਸ ਦੋ ਦੋ ਕੁ ਆਈਟਮਾਂ ਲਿਆਵਾਂਗੇ ਤੇ ਬਾਕੀ ਫਿਰ ਕਰਾਂਗੇ ਜਾ ਕੇ ਸੈਲੀਬ੍ਰੇਸ਼ਨ ਅੱਗੇ ਬਲੌਗ ਜਾ ਕੇ ਘਰੇ ਬਣਾਵਾਂਗੇ। ਹੁਣ ਅਸੀਂ ਬਰਗਰ ਲੈਣ ਆਏ ਹੋਏ ਆ ਇੱਥੇ।
ਫੋਨ ਲੱਗਿਆ ਨਹੀਂ ਉਹਨਾਂ ਨੂੰ।
ਕਿਉਂ?
ਫੋਨ ਹੀ ਨਹੀਂ ਲੱਗਦਾ।
ਕੀ ਕਹਿੰਦੇ?
ਹੁਣ ਫਿਰ
ਸਕਦੇ ਨੇ ਆ ਨਾਨੀ ਦੇ ਲੋ ਕਿਵੇਂ ਬੈਠੇ ਟਾਵਰ ਨਾਲ ਹੈ।
ਭੋਗ ਤੋਂ ਆਏ ਆ
ਥੱਕ ਥੱਕ ਜਾਂਦੇ ਆ ਨਾ।
ਥੱਕ ਗਈ। ਬਾਟ ਵੀ ਆਪਣੀ ਡੇਢ ਘੰਟਾ ਜਾਣ ਤੇ ਡੇਢ ਆਉਣ ਹੋ ਗਈ, ਤਿੰਨ ਘੰਟੇ ਦਾ ਰਾਹ 'ਚ ਹੀ ਲੱਗ ਗਏ। ਬਾਕੀ ਪਹਿਲਾਂ ਕੋਮਲ ਨੂੰ ਟਿਊਸ਼ਨ ਪੜ੍ਹਾ ਕੇ ਲਿਆਈ।
ਹਾਂ।
ਤੇ ਪੌਣੇ ਦੋ ਘੰਟੇ ਉੱਥੇ ਲੱਗ ਗਏ ਬਾਕੀ ਹੁਣ ਬਾਕੀ ਆਪਾਂ ਨੂੰ ਹੁਣ ਗੁਰਦੁਆਰੇ ਕਿੰਨਾ ਚਿਰ ਬਹਿਣਾ ਪੈ ਗਿਆ।
ਉਹ ਸਵੇਰ ਦੇ ਨਿਕਲੇ ਹੋਏ ਆਪਾਂ ਸਾਢੇ ਨੌ ਵਜੇ ਦੇ। ਹਾਂ।
ਇੱਕ ਸੇਕ ਬਹੁਤ ਸੀ ਉੱਥੇ।
ਹਾਂ, ਸੇਕ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਆ।
ਅੰਦਰ ਜਿੱਥੇ
ਉਹ ਸ਼ੈੱਡ ਦੇ ਥੱਲੇ ਸੀ ਨਾਲੇ, ਫਿਰ ਵੀ ਪੈਰ ਨਹੀਂ ਲੱਗਦਾ ਸੀ ਥੱਲੇ।
ਹਾਂ, ਜਿੱਥੇ ਆਪਾਂ ਪ੍ਰਸ਼ਾਦਾ ਛਕਿਆ ਉੱਥੇ ਬਹੁਤ ਵਧੀਆ ਸੀ।
ਹਾਂ ਬਹੁਤ ਵਧੀਆ ਹਾਂ, ਉੱਥੇ ਵਧੀਆ ਸੀ, ਉੱਪਰ ਲੈਂਟਰ ਸੀ ਨਾ ਉੱਥੇ।
ਵੱਡੇ ਵੱਡੇ ਕੂਲਰ ਸੀ।
ਹਾਂ।
ਹਾਂਜੀ, ਸੰਗਰੂਰ ਤੋਂ ਭੋਗ ਤੋਂ ਆਏ ਹਾਂ ਅਸੀਂ ਤੇ ਅੱਜ ਗੁਰਮੇਹਰ ਦਾ ਜਨਮ ਦਿਨ ਆ। ਹੁਣ ਬੱਚੇ ਕੁਛ ਮੰਗਦੇ ਸੀ ਖਾਣ ਨੂੰ, ਹੁਣ ਕੁਛ ਖਾਣ ਵਾਸਤੇ ਉਹਨਾਂ ਨੂੰ ਬਰਗਰ ਲੈਣ ਲੱਗੇ ਆ। ਉਹਨਾਂ ਨੂੰ ਕਿਹਾ ਪੈਕ ਕਰ ਦਿਓ, ਪੰਜ ਦਸ ਮਿੰਟ ਲੱਗਣੇ ਆ। ਫਿਰ ਰਿਪੋਰਟਾਂ ਫੜਨੀਆਂ ਨੇ ਜੀ, ਸਵੇਰੇ ਸਵੇਰੇ ਟੈਸਟ ਕਰਾਏ ਸੀ ਨਾ, ਰਿਪੋਰਟਾਂ ਵੀ ਫੜਨੀਆਂ ਨੇ।
ਪਾਣੀ ਮੈਂ ਕਿਹਾ ਬਈ ਦੇਖੋ ਹਨਾ ਕਿੰਨੀ ਵਧੀਆ ਚਾਹ ਪੂਰੀ ਸਵਾਦ ਸੀ, ਲੰਗਰ ਪੂਰਾ ਵਧੀਆ ਸੀ ਐਨ।
ਚਾਹ ਬਹੁਤ ਗਾੜੀ ਸੀ।
ਤੇ ਗਾੜੀ ਚਾਹ ਸੀ ਤੇ ਰੂਹ ਅਫਜਾ ਦੇਖ ਲਓ ਇੱਕ ਮਿੰਟ ਨਹੀਂ ਬੰਦ ਹੋਇਆ, ਬਹੁਤ ਸਵਾਦ ਸੀ। ਦੁੱਧ ਬਹੁਤ ਪਾਇਆ ਹੋਇਆ ਸੀ ਉਹ 'ਚ।
ਦੁੱਧ ਹੀ ਪਾਇਆ ਹੋਇਆ ਸੀ ਵਾਧੂ ਚ।
ਦੁੱਧ ਊਂ ਤਾਂ ਨਹੀਂ ਹੁੰਦਾ ਹੀ ਨਹੀਂ ਵਧੀਆ, ਬਹੁਤ ਸਵਾਦ ਸੀ।
ਨਹੀਂ ਤਾਂ ਨਹੀਂ ਪਾਣੀ ਹੁੰਦਾ, ਦੁੱਧ 'ਚ ਹੀ ਪਾਇਆ ਹੋਇਆ ਸੀ।
ਤੇ ਸਾਰੀ ਚੀਜ਼ ਵਧੀਆ ਸੀਗੀ ਉਹਨਾਂ ਦੀ, ਬਹੁਤ ਵਧੀਆ। ਸ਼ਾਂਤੀ ਦੇ ਨਾਲ ਐਨ ਲੰਗਰ ਛਕਾਉਂਦੇ ਸੀ। ਵਾਰੀ ਵਾਰੀ ਆਉਂਦੇ ਸੀਗੇ ਪੁੱਛਣ।
ਵੀਰ ਜੀ ਆਪਣੇ ਕੋਲ ਹੋਰ ਕੀ ਆਈਟਮਾਂ ਨੇ ਜੀ?
ਹਾਂਜੀ।
ਆਪਣੇ ਕੋਲ ਕੀ ਆਈਟਮਾਂ ਨੇ ਹੋਰ?
ਮੈਨੂ ਦੇਖ ਲਓ ਜੀ ਚੈੱਕ ਕਰੋ ਜੀ ਸਾਰਾ ਕੁਝ ਹੀ ਹੈ ਜੀ।
ਪੀਜ਼ਾ ਵਗੈਰਾ ਹੈਗਾ ਹਨਾ? ਆਫਰ ਚੱਲਦੀ ਹੈ ਪੀਜ਼ੇ ਤੇ ਕੋਈ?
ਯੈਸ ਹੈਗੀ ਹੈ ਜੀ।
ਕੀ ਚੱਲਦੀ ਹੈ ਜੀ?
ਬਾਏ ਵਨ ਗੈਟ ਵਨ ਦੀ ਆਫਰ ਚੱਲ ਰਹੀ ਹੈ ਜੀ।
Okay
Medium pizza buy one get one large pizza buy one get one.
ਠੀਕ ਹੈ। ਲਿਓ ਜੀ ਥੈਂਕ ਯੂ ਇਹਨਾਂ ਦੇ ਠੀਕ ਨੇ ਹੈਗੇ ਕੰਮ ਕਰਨ ਹਟਣਾ ਨਹੀਂ ਪਰ ਕਹਿੰਦੇ ਅਸੀਂ ਹੈਂ
ਹੁਣ ਤੁਸੀਂ ਚੜ੍ਹਾਇਆ ਭਾਈ ਇੱਥੇ।
ਇੱਥੋਂ ਜੀ ਇੱਕ ਮਨਚੂਰੀਅਨ ਪੈਕ ਕਰਾਇਆ ਤੇ ਦੋ ਬ੍ਰੈਡ ਪਕੌੜੇ ਕਰਾਇਆ ਕਿਉਂਕਿ ਇਹ ਮਾਮਾ ਤੇ ਮੰਮੀ ਖਾਂਦੇ ਨਹੀਂ ਹੈਗੇ ਉਹ। ਇਹਨਾਂ ਨੂੰ ਇਹੀ ਪੂਰਾ ਇੱਥੇ ਮੈਡੀਕਲ ਵਾਲਾ।
ਨਹੀਂ ਨਹੀਂ।
ਹਾਂ।
ਹੁਣ ਤਾਂ ਜਮਾਂ ਹੀ ਕੋਲੇ ਆ ਗਏ।
ਅੱਛਾ। ਬਲਜਿੰਦਰ ਖਾਣ ਲੱਗੀ ਦਹੀਂ ਭੱਲੇ ਦਾ ਜੀ ਕਰਾਇਆ ਲੋਕਾਂ ਨੂੰ ਖਾਂਦੇ ਦੇਖ ਕੇ। ਹੈਂ? ਆਹ ਤਾਂ ਦੇਖ ਕੇ ਜੀ ਕਰਿਆ। ਹੁਣ ਜਗ੍ਹਾ ਬਚੂ ਬਾਕੀ ਸਮਾਨ ਖਾਣ ਨੂੰ ਕਿਤੇ।
ਹੂੰ
ਹੈਂ? ਘਰ ਜਾਣ ਢਿੱਡ ਤੇਰਾ। ਜੀ ਘਰੇ ਆ ਗਏ ਅਸੀਂ ਤੇ ਘਰੇ ਆਉਂਦਿਆਂ ਨੂੰ ਮੂੰਹ ਇਹਨਾਂ ਦੇ ਪਹਿਲਾਂ ਹੀ ਚੱਲੀ ਜਾਂਦੇ ਨੇਗੇ।
ਠੰਡੇ ਹੋ ਗਏ ਛੇਤੀ ਕਰੋ
ਪਤਾ ਨਹੀਂ ਕੀ ਖਾਈ ਜਾਂਦੇ ਕੀ ਖਾ ਕੇ ਆ ਲੈ ਤੁਹਾਨੂੰ ਤੁਹਾਨੂੰ ਪਾਰਟੀਆਂ ਦੀ ਕੀ ਲੋੜ ਰਹੀ ਕਹਾਂ ਫਿਰ?
ਗੋਲ ਗੱਪੇ।
ਉਹ ਤਾਂ ਅਸੀਂ ਘਰੇ ਬਣਾਏ ਆ।
ਅੱਛਾ ਆਪ ਆ ਟਿੱਡੀ ਦਲ ਪੈ ਗਿਆ ਟੁੱਟ ਕੇ ਸਮਾਨ ਵੱਢਣ ਵਾਲਾ ਬਣਿਆ ਹੋਇਆ।
ਉਹਨੂੰ ਖਾਲੀ ਲਿਆ ਜਾ ਭਾਬੀ ਉਹਨੂੰ ਖਾ ਲੈਣ ਦੋ
ਭੁੱਖ ਬਾਹਲੀ ਲੱਗੀ ਹੈ।
ਚਾਰ।
ਪੈ ਦੇ ਲੋ ਕਿਵੇਂ ਪੈ ਗਏ ਬ੍ਰੈਡਾਂ ਨੂੰ ਹੈ?
ਬਹੁਤ ਸਵਾਦ ਆ।
ਮੁੰਡੇ ਸਮਾਨ ਠੀਕ ਵਾ ਆਇਆ? ਹੈ ਬਹੁਤ ਟੇਸਟੀ ਆ।
ਪੂਰਾ ਪੂਰਾ।
ਆਹ ਰਾਣੀ ਤੁਹਾਡਾ ਪਾਣੀ ਕੋਕ।
ਥੋੜੀ ਮਾਰੀ ਪਾਣੀ ਪੀਣਾ
ਲਓ ਜੀ ਗੋਲ ਗੱਪੇ ਖਾਣ ਲੱਗੇ ਗੋਲ ਗੱਪੇ ਬਣਾਏ ਨੇ ਘਰੇ ਇਹਨਾਂ ਨੇ ਘਰੇ ਬਣਾਇਆ ਇਹ ਹੈ ਇੰਨੇ ਥੋੜੇ ਬਣਾ ਦੇ ਗੋਲ ਗੱਪੇ ਘਰੇ। ਕਿ ਰੈਡੀਮੇਡ ਮੰਗਾਇਆ ਕਲਵਿੰਦਰ
ਨਹੀਂ ਨਹੀਂ ਘਰੇ ਘਰੇ।
ਘਰੇ ਬਣਾਏ ਆ ਅਸੀਂ ਪਹਿਲਾਂ ਕੰਮ ਕਰਦੇ ਸੀ ਗੋਲ ਗੱਪਿਆਂ ਦਾ।
ਅੱਛਾ ਇਹ ਕੰਮ ਕਰਦੇ ਨੇ ਰੇਹੜੀ ਲਾਉਂਦੇ ਹੁੰਦੇ ਸੀ।
ਇਹ ਰੇਹੜੀਆਂ ਲਾਉਂਦੇ ਹੁੰਦੇ ਸੀ।
ਚਲੋ ਮੁੜ ਕੇ ਛੱਡਤਾ ਰੇ ਉਹਦਾ ਕੰਮ ਵਧੀਆ ਸੀਗਾ ਚੱਲਦਾ ਬਹੁਤ ਆ
ਇਹ ਛੱਡਤਾ ਸੀ। ਬਾਬੇ ਚੌਕ ਸਾਡੀ ਰੇਹੜੀ ਸੀਗੀ।
ਹੂੰ।
ਸਭ ਤੋਂ ਮਸ਼ਹੂਰ।
ਫਿਰ ਉਹ ਕਦੋਂ ਖਾਵਾਂਗੇ? ਮਨਚੂਰੀਅਨ ਕਦੋਂ ਖਾਣਾ?
ਮਨਚੂਰੀਅਨ ਕੱਢਦੇ ਆ ਉਹਨੇ ਕਿਹਾ ਇਹਦੇ ਲੱਗੂ। ਅੱਜ ਸਾਰੇ ਦੁਕਾਨਾਂ ਦੇ ਕੁਛ ਹੈ ਹੀ ਨਹੀਂ ਸੀ।
ਲਿਆਉਣ ਵਾਲੇ ਬਣਦੇ ਕਿਉਂ ਨਹੀਂ ਸੀ?
ਬਾਲਾ ਬਾਲਾ ਜੀ ਕੋਲ ਤੱਕ ਪਹੁੰਚ ਗਏ।
ਆ ਮੋਟੂ ਦੇ ਲੋ ਕਿਵੇਂ ਖਾਂਦਾ। ਪਾਣੀ ਪੀ ਕੇ ਦਿਖਾ ਓਏ।
ਬਾਲਾ ਜੀ ਦੇ ਬਾਹਲਾ ਕੁਛ ਨਹੀਂ ਹੈ ਨਾ। ਕਿੱਥੋਂ ਲੈ ਕੇ ਆਉਣਾ ਸੀ ਫਿਰ ਹੋਰ?
ਢਿੱਡ ਦੇਖ ਲੋ ਇਹਦਾ ਕੱਟਾ ਹੋਇਆ ਪਿਆ। ਚਾਟੀ ਬੰਨ੍ਹੀ ਫਿਰਦਾ ਨਾਲ ਇਹ।
Raj, you are going
ਆਹ ਮੁੰਡੇ ਦਾ ਜਨਮ ਦਿਨ ਹੈ ਇਹਦਾ।
ਖਾਓ ਖਾਓ।
ਕੀ ਉਹਨੇ ਸਪੈਸ਼ਲ ਆ? ਮੈਂ ਪ੍ਰਾਹੁਣਾ ਨਹੀਂ ਕੋਈ ਲੰਘਣ ਦਿੰਦਾ।
ਉਹ ਪਾਉਂਦੇ ਹੁੰਦੇ ਪੈਕਟਾਂ ਵਿੱਚ ਨੂਨ ਟੇਸਟ ਅਨੁਸਾਰ ਪਾਉਣਾ ਪੈਂਦਾ।
ਬਸ ਵੀ ਮੈਂ ਤਾਂ ਦੋ ਹੀ ਦੇ।
ਲਓ ਜੀ ਮਨਚੂਰੀਅਨ ਖਾਣ ਲੱਗੇ ਸਾਹ ਆਉਣ ਨਹੀਂ ਦੇਣਾ ਕਹਿੰਦੇ ਢਿੱਡ ਨੂੰ ਅੱਜ। ਹੈਂ ਓਏ ਸਭ ਤੋਂ ਪਹਿਲਾਂ ਤੂੰ ਪਲੇਟ ਭਰੀ ਬੈਠਾ ਵੱਡੀ।
ਟੇਸਟ ਕਰਦੇ ਆ ਏਦਾਂ।
ਢਿੱਡ ਨੂੰ ਸਾਹ ਆਉਣ ਨਹੀਂ ਦੇਣਾ।
ਸਾਰੇ
ਇਹ ਤਾਂ ਵਧੀਆ। ਪਰ ਸਪੈਸ਼ਲ ਨਹੀਂ ਇਹ ਚੀਜ਼ ਨਹੀਂ ਨਾ।
ਚਟਨੀ ਖਾਣੀ ਹੁੰਦੀ ਨਾਲ।
ਸਵਾਦ ਆ?
ਹਾਂ?
ਨਾਲ ਚਟਨੀ ਖਾਣੀ ਹੁੰਦੀ ਹੈ।
ਯੁਵਰਾਜ ਨੇ ਤਾਂ ਪਾਸ ਕਰਤਾ ਕਹਿੰਦਾ ਬਹੁਤ ਸਵਾਦ ਆ।
ਕਿੰਨੇ ਦਿਨਾਂ ਦਾ ਮਨਚੂਰੀਅਨ?
ਕੈਮਰੇ ਪੂਰੇ
ਨਹੀਂ।
ਪੂਰਾ ਵਧੀਆ ਜੀ।
ਖਾਓ ਖਾਓ ਰੱਜ ਕੇ ਖਾਓ ਭਾਈ।
ਤੁਸੀਂ ਵੀ ਖਾਓ।
ਮੇਰੇ ਤਾਂ ਟੈਸਟ ਹੀ ਗਲਤ ਆ ਗਏ ਬਲੱਡ ਵਾਲੇ ਮੈਂ ਨਹੀਂ ਖਾਣੇ।
ਟੈਨਸ਼ਨ ਲੈ ਜਾਣਾ।
ਇਹ ਮਾਮਾ ਇਹਨਾਂ ਦਾ ਲਿਆਇਆ ਕੇਕ। ਸਾਨੂੰ ਦੱਸਿਆ ਨਹੀਂ ਸਰਪ੍ਰਾਈਜ਼ ਹੀ ਹੋ ਗਿਆ ਸਾਨੂੰ ਤਾਂ ਇਹ।
ਨਾਲ ਮਹਾਂਵੀਰ ਤੂੰ।
ਹੈਂ? ਸਾਈਡਾਂ ਨੂੰ ਖੋਲ ਸਾਈਡਾਂ ਨੂੰ।
ਵੈਸੇ Birthday ਬॉय ਨੂੰ ਹੁੰਦਾ ਤੁਸੀਂ ਮਾਮੇ ਨੂੰ ਹੁੰਦਾ
ਅਜੇ ਤਾਂ ਕੇਕ ਲਿਆਉਣਾ ਨਹੀਂ ਸੀਗਾ ਮਾਮਾ ਲੈ ਆਇਆ ਇਹਨਾਂ ਦਾ।
ਰੌਲਾ ਹੀ ਪੈ ਜਾਏ। ਲਵਿੰਦਰ ਆ ਗਈ।
ਹੋਰ ਚੰਗੀ ਗੱਲ ਸੁਣ ਦੇਖ ਮਹਾਂਵੀਰ।
ਕੱਟਣਾ ਹੀ ਇੱਕ ਮਿੰਟ ਤਾਂ ਦੋ ਰਹੇ। ਲੈ।
ਚਲੋ ਕਰੋ ਚਲੋ ਜੀ, ਸ਼ਾਬਾਸ਼। ਕਰੋ ਕਰੋ very good
Happy birthday to you happy birthday to you
ਆਪ ਹੀ ਖਾ ਗਿਆ ਤੇ ਮੰਮੀ ਦੇ ਮੂੰਹ 'ਚ ਪਾਉਣਾ ਪਹਿਲਾਂ।
ਖੜਾ ਖਾਂਦਾ ਬੈਠਾ।
ਲਿਆਓ ਲਿਆਓ ਕਰਾਂ ਗਿਫਟ ਗਿਫਟ ਲਿਆਓ ਮੁੰਡੇ ਦੇ ਹੁਣ।
ਗਾ ਲਓ।
ਕੰਮ ਤਾਂ ਹੁਣ ਸ਼ੁਰੂ ਹੋਣਾ।
Happy birthday to you
ਝੂਠਾ ਹੋ ਗਿਆ।
ਤੇ ਦੂਠੇ ਨੂੰ ਕੀ ਚੱਕੀ ਚਲਾਉਣਾ?
ਇਹ ਖਾਣਾ
ਇੱਕ ਤਾਂ ਚਾਕੂ ਹੋ ਗਿਆ।
ਇੱਕ ਸਾਈਡ ਤੋਂ ਕ- ਕੱਟੀ ਚਲੋ ਕੁਛ ਨਹੀਂ ਹੁੰਦਾ।
ਗਿੱਚੀ ਦਾ ਨਹੀਂ ਹੁੰਦਾ।
ਲਗਾ ਦੇ।
ਖਵਾਓ ਬਈ ਕੇਕ ਕੂਕ ਜਾ ਕੇ।
ਮੈਂ ਵਾਪਸ ਵੀ ਕੋਈ ਕਰ
ਉਹ ਲਿਆ ਚਾਕੂ। ਮੁੱਠੀ ਸੀਗੀ ਸਾਰੀ ਕੱਟਾ ਵੀ ਬੜਾ
ਇੰਨਾ ਕੀ ਕਰਨਾ
ਤੁਸੀਂ ਅਗਲੀ ਸਾਈਡ ਲੈ ਲਿਓ।
ਹੁਣ ਕੀ ਲੈਂਦਾ?
ਇਹ ਕਿੱਥੋਂ ਲਿਆਂਦਾ ਕੇਕ ਇਹ?
ਰਹਿ
ਬਸ ਨਹੀਂ ਨਹੀਂ।
ਸਾਨੂੰ ਹੀ ਕਹਿੰਦੇ ਅਸੀਂ ਲੈ ਆਉਂਦੇ। ਨਾ ਜੇ ਅਸੀਂ ਵੀ ਲੈ ਆਉਂਦੇ ਫੇਰ।
ਹੂੰ ਆਏਂ ਕਰ ਆਏਂ ਕਰ।
ਲੈ ਆਉਂਦੇ ਵਧੀਆ ਸੀ ਫਿਰ ਦੋ ਕੱਟ ਲੈਂਦੇ।
ਲੈ, ਇੰਨੇ ਕਿੱਥੋਂ ਖਾਂਦੇ?
ਯਾਰ।
ਸਰਪ੍ਰਾਈਜ਼ ਹੋ ਜਾਂਦਾ ਹੋਰ।
ਉਹਦੇ ਮੂੰਹ ਤੋਂ ਹੀ ਮੁੜਦਾ।
ਜਾਓ ਕੁਲਵਿੰਦਰ ਜਾਓ।
ਮੂੰਹ ਤੇ ਕੀ ਲੱਗਾ?
ਲਾਈ ਰੱਖ।
ਨਹੀਂ ਨਹੀਂ।
ਐਵੇਂ ਹੀ ਦੇਖ ਲਓ।
ਫਿਰ ਕੀ ਹੋ ਗਿਆ? ਵੱਡੀ ਗੱਲ ਹੋ ਗਈ।
ਬਹੁਤ ਵੱਡੀ।
ਹਲੀ ਤਾਂ ਮੋੜ ਤਾਂ ਦੇਣੀ ਨਹੀਂਗੇ ਮੋੜ ਤਾਂ ਦੇਣੀ ਨਹੀਂ।
ਲੈ ਬੜੀ ਕਰਾਂ ਇਹ 500
ਉਹ ਨਹੀਂ ਦੇਣੇ ਨਹੀਂ ਚਾਹੀਦੇ ਸਾਨੂੰ। ਇੰਨੇ।
ਤੇ ਮੋੜ ਦੇ ਹਿਸਾਬ ਨਾਲ ਦਿੱਤੇ।
ਆ ਲਓ।
ਮਾਰ ਕੇ ਉਹ ਬੜਾ ਮੰਗਾ।
ਨੋ ਐਕਸਚੇਂਜ
ਮਾਰ ਕੇ ਜੀ ਗੱਲ
ਚਲੋ
ਮੇਰਾ ਗੱਲਾਂ ਖਾਲੀ ਪਿਆ।
ਹੋਰ ਇਹਦਾ ਗੱਲਾਂ ਖਾਲੀ ਪਿਆ ਮੁੰਡੇ ਦਾ ਯਾਰ। ਕੋਈ ਤੇਰਾ ਜਨਮ ਦਿਨ ਉਹ ਇੱਥੇ ਹੀ ਮਨਾਵਾਂਗੇ ਆਪਾਂ ਹਨਾ?
ਮੈਂ ਤਾਂ ਤੇਲ ਪਾਤਾ। ਵੀ ਸਾਰੇ ਆ ਮੈਂ
ਇਹਦਾ ਜਨਮ ਦਿਨ ਇੱਥੇ ਹੀ ਮਨਾਉਣਾ ਮਹਾਂਵੀਰ ਦਾ ਵੀ। ਮਹਾਂਵੀਰ ਦੇਖਦਾ ਹੀ ਮੈਨੂੰ ਪੈਸੇ ਮਿਲੇ ਨਹੀਂ ਹੈਗੇ।
ਇਹ ਕਹਿੰਦਾ ਮੇਰਾ ਗੱਲਾਂ
ਇਹ ਤਾਂ ਬਹੁਤ ਪੈਸੇ ਮਿਲ ਗਏ ਕਹਿੰਦਾ ਆਪਾਂ ਪੈਸੇ ਮਿਲ ਗਏ ਕਹਿੰਦਾ ਆਪਾਂ ਮੋੜ ਦੇਣੇ ਪਤਾ ਆਪਾਂ ਲੈਣੇ ਨਹੀਂ ਠੀਕ ਹੈ?
ਚਲੋ।
ਆਪਾਂ ਮੋੜ ਦੇਣੇ ਆ।
ਪਾਪਾ
ਤੁਸੀਂ ਚੱਲੋ।
ਪਾਣੀ ਫੇਰ ਚਾਪ ਕਰ।
ਗੁਰਮੇਹਰ ਸਿਆਣਾ ਕਾਕਾ ਬਣ ਕੇ ਬਹਿ ਗਿਆ।
ਬਹਿਣਾ ਪੈਣਾ।
ਗੰਦ ਮੈਨੂੰ
ਲੈ ਪਾ ਹੱਥ ਇੱਧਰ ਹੀ ਪਾ ਲਾ।
<laughs>
ਕਿਤੇ ਕੋਈ ਨਾ ਲੈਣਾ ਯਾਰ।
ਤੂੰ ਲੈਣੀ ਨਹੀਂ
ਇੱਧਰ ਆਏਗਾ ਤੇਰੇ ਇਸ ਲਈ ਆਈ ਨਹੀਂ।
ਮੈਨੂੰ ਪਤਾ ਸੀ।
ਓ ਯਾਰ ਹੋਰ ਛੱਡੋ ਇੱਧਰ ਦੋ।
ਕਰ ਜਾ ਤੈਨੂੰ ਵੀ ਜਵਾਬ ਨੇ ਇਹ ਬੜਾ ਔਖਾ।
ਹੂੰ।
ਇਹ ਬੜਾ ਔਖਾ।
ਕੱਲ
ਕੰਮ ਔਖਾ ਹੋ ਗਿਆ।
ਇਹ ਮਮਾ ਵੀ ਮੇਰੇ
ਗੁਰਮੇਹਰ ਮੈਂ ਖਾਣਾ ਬਈ।
ਮੈਂ ਖਾ ਲੂੰਗਾ।
ਆ ਮੈਂ ਚਾਰੇ ਜਵਾਕਾਂ ਦੇ ਕਿਸੇ ਨੂੰ ਨਹੀਂ ਖਾਣਾ।
ਉਹ ਗੁਰਮੇਹਰ ਖਾ ਗਿਆ ਗੁਰਮੇਹਰ ਤੂੰ।
ਹਨਾ?
ਮੈਨੂੰ ਨਹੀਂ ਪਤਾ।
ਥੱਲੇ ਥੱਲੇ ਡਿੱਗ ਪੈਣਾ ਖਾ ਲਾ ਬਸ।
ਬਸ।
ਆ ਥੋੜਾ ਥੋੜਾ ਪੀਸ ਲਾਉਂਦਾ
ਮੈਂ ਕਿ ਇੱਕ ਬੰਦੀ ਵਾਰ ਦੇਖੀ
ਰੈੱਡ ਵੈਲਵਟ ਆ।
ਇਹਨਾਂ ਦੀ ਪਸੰਦ
ਤੇ ਉੱਤੇ ਲਾ ਕੇ ਘੁਮਾ ਕੇ ਕਰ ਦਿੰਦੇ ਨੇ।
ਮੈਂ ਐਵੇਂ ਨਹੀਂ ਖਾਂਦਾ ਮੈਂ
ਘੁਮਾ ਕੇ ਜਾਂ ਲਾ ਦਿੰਦੇ ਨੇ।
ਮੈਂ ਨਹੀਂ ਕਿਹਾ।
ਸਾਈਡ ਤੋਂ।
ਮੈਂ ਕਿਹਾ ਮੈਂ ਕਿਹਾ।
ਕੱਲਾ ਵਨੀਲਾ ਵਨੀਲਾ ਕਹਿੰਦਾ ਮਿਲਿਆ ਨਹੀਂ ਸਾਨੂੰ।
ਨਹੀਂ ਦੇਖ।
ਪੁੱਛਿਆ ਨੀ ਮਾਮੇ ਮਾਮੀ ਨੂੰ ਪੁੱਛ ਲਿਆ।
ਨਾਨੀ ਕਿੱਥੇ ਖਾਂਦੀ ਐ ਇਹ ਜਿਹਾ ਕੁਛ?
ਲਾ। ਕੋਈ ਗਾ
ਆ ਕਰੀਮ ਜੀ ਪਾ ਕੇ ਦੇ ਦੇ ਮੈਨੂੰ ਦੋ ਦੋ ਇਕੱਠੀ।
ਆ,
ਲੈ ਵੀ ਗਾਉ
ਪਤਾ ਨਹੀਂ।
ਕੇਕ ਦੀ ਤਾਂ ਫੋਟੋ ਵੀ ਨਹੀਂ ਖਿੱਚੀ।
ਅੰਦਰ ਪਾਪਾ
ਚੱਲ ਕੋਈ ਨਾ ਐਡਿਟ ਕਰ ਦਾਂਗੇ।
ਫੜੋ। ਫੋਟੋ ਖਿੱਚ ਕੇ ਗੂਗਲ ਤੋਂ ਲਾ ਲਾਂਗੇ। ਹਾਂ ਲੈ ਪਿਆ।
ਚੋਰਾ ਖੜ।
ਬਾਪਾ ਨੂੰ ਪਾ ਦੇ ਕਰੀਮ
ਨਾ ਬਸ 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 ਨਾ
ਇਹ ਅੰਦਰੋਂ ਵੀ ਬਾਹਰ ਆ। ਕਈ ਅੰਦਰੋਂ ਚਿੱਟੇ ਹੁੰਦੇ ਆ।
ਆਹੀ ਵਾਲਾ ਪੀਸ ਜਦੋਂ ਸੋਹਣਾ ਕੱਟਿਆ ਹੋਇਆ।
ਬੱਚਾ ਹੀ ਜਾਂਦਾ ਤੇਰਾ ਸਾਰਾ।
ਬਸ।
ਹਾਂ।
ਮੈਂ ਕੱਢਦਾ
ਕੌਣ ਕਹਿਣਗੇ
ਉਹ ਹੋ ਜਾਣਗੇ।
ਲੈ ਆ ਮੇਰਾ ਵੀ।
ਇਹ ਅੱਧ ਹੋਣੇ ਦੋ ਟੁੱਟੇ।
ਬੰਦੇ ਨੂੰ ਤਾਂ ਹੀ ਕਹਿ
ਆ ਪੂਜ ਉਹ ਮਨਵੀਰ।
ਕੀ ਹੁੰਦਾ ਇਹ ਨਾ ਮਨਵੀਰ ਲੈ।
ਇਹ ਇਹ ਰੈੱਡ ਵੈਲਵਟ ਵਾਲਾ ਹੀ ਹੁੰਦਾ ਭੈਣੇ।
ਮੈਂ ਤਾਂ ਖਾਂਦੀ
ਮੈਨੂੰ ਸ਼ਾਹੀ ਪਲੇਟ ਮਿਲ ਗਈ।
ਹਾਂਜੀ ਮਿਲ ਗਈ ਕਾਹਦਾ ਚਾਹੀਦਾ ਨੇ
ਦੂਜੇ ਵੀ ਇਹ ਕਰਾ ਲਿਓ ਹੁਣ ਪੀਸ।
ਅੱਛਾ ਠੀਕ।
ਉਹ ਕੀ ਦਾ?
ਓਕੇ। ਹਾਂ ਹਾਂ ਸੌਖਾ ਤੇ ਖਾਣ ਨੂੰ ਚੀਜ਼ ਹੋਣੀ ਸੀਗੀ ਤੇ ਮੈਂ ਠੀਕ ਆ ਫਿਰ ਜਦੋਂ ਆ ਗਈ ਉਹਦਾ ਮਾਰ
ਸਵਾਦ ਹੈ।
ਚੀਜੀ।
ਕੇਕ ਨਾਲ ਕੋਕ ਕੌਣ ਪੀਂਦਾ? ਬਾਬਾ ਕਹਿੰਦਾ ਮੈਨੂੰ ਮਜ਼ਾ ਨਹੀਂ ਖਤਮ ਆ। ਤੂੰ ਅੱਠ ਹੁਣ ਫਿਰ ਕਿੱਥੇ ਕਿੱਥੇ ਚੀਜ਼ ਮੈਂ
12 ਤਰੀਕ ਆਉਣ ਵਾਲੀ ਹੈ ਜਿਹੜੀ ਵੱਧ ਘਟਿਆ ਹੋਊਗਾ।
ਤੁਸੀਂ ਫੇਰ ਭੱਜ ਜਾਣਾ ਬਾਰਾਂ ਤੋਂ ਮੈਂ ਹੁਣ ਹੀ ਸੁਕਾ ਦੇਣਾ ਭਾਰ ਤਾਂ।
ਪਹਿਲਾਂ ਪਹਿਲਾਂ 99 ਦੇਖੀ ਆ ਕੇ।
ਕਿੰਨਾ ਹੋ ਗਿਆ? ਹੁਣ ਕਿੰਨਾ?
92।
ਫਿਰ ਘੱਟੇ ਵਧੇ ਤਾਂ ਹੈ ਨਹੀਂ ਕੋ।
ਪਾਪਾ ਬਾਹਰ ਦੇਖਦੇ ਨੇ ਆਪਦਾ।
85।
86।
ਇਹ ਕੰਡਾ ਵੀ ਥੋੜਾ ਜਿਹਾ ਵੱਧ ਆਉਂਦਾ 1-2 ਕਿਲੋ ਹਨਾ।
ਮੇਰਾ ਦੇਖੋ ਕਿੰਨਾ।
ਅੱਧਾ ਕਿਲੋ ਦਾ ਫਰਕ ਪਾ ਦੱਸ ਦਿੰਦੇ।
ਮੇਰਾ ਭਾਰ ਹੈਗਾ
ਹੁਣ ਆਇਆ ਜਿਹੜਾ ਸਵੇਰੇ ਭਾਰ ਚੁੱਕਣਾ ਤੇ ਹੁਣ ਭਾਰ
52 ਕਿਲੋ।
ਵਧਾਈਆਂ ਦਿੱਤੀਆਂ ਗੁਰਮੇਹਰ ਨੂੰ ਜਨਮ ਦਿਨ ਦੀਆਂ ਦਿੱਤੀਆਂ ਕੌਣ ਦਊ? ਕਹਿੰਦੇ ਵਧਾਈਆਂ ਵਧਾਈਆਂ ਹੈ ਦਿੱਤੀਆਂ ਵਧਾਈਆਂ ਤੇ ਬ੍ਰੈਡ ਪਕੌੜਾ ਖਾ ਰਿਹਾ?
ਵਧਾਈਆਂ। ਸਵੇਰੇ ਚਾਹ ਨਾਲ।
ਮਿਲਕ ਕੇਕ ਜਾਨੂ ਤਾਂ ਖਾ ਜਾਣੀ ਆ ਜਵਾਕਾਂ ਨੇ ਟਿੱਡੀ ਦਲ ਬਹੁਤ ਭੈੜਾ ਦੇਖ ਉਹ ਪਰਲੇ ਹੀ ਖਾਜੂ ਜਿਹੜਾ ਹਾਰ ਗਿਆ ਅੱਜ ਗੇਮ।
ਜਵਾਕਾਂ ਨੂੰ ਤਾਂ ਮਾਮਾ ਆਪਦੇ ਹਿੱਸੇ ਦੀ ਵੀ ਦੇ ਦੂ।
ਹੈ?
ਜਵਾਕਾਂ ਨੂੰ ਤਾਂ ਆਪਦੇ ਹਿੱਸੇ ਦੀ ਵੀ ਦੇ ਦੂ ਕਿ ਤੂੰ ਖਾ ਰਹੇ ਹੋ ਤੁਸੀਂ।
ਸਹੀ ਗੱਲ ਆ। ਤੇਰੇ ਤੇਰੇ ਨੇ ਦੋ ਚਾਰ ਰੁਪਏ ਝੂਟ ਲੈਣਾ ਜਾਣਾ ਹੀ ਨਹੀਂ ਚੱਲਣਾ ਨਹੀਂ ਕੀ ਕਹਿੰਦਾ?
ਖਾਓ। ਔਖਾ ਅੱਗ ਅੱਗ ਗਰਮੀ ਬਹੁਤ ਆ।
ਗਰ- ਗਰਮੀ ਘੱਟ ਜੇ ਮਾੜੀ ਜਿਹੀ ਨਾ
ਉਧਰ ਬੈਠੇ ਹੋਵਾਂਗੇ।
ਫਿਰ ਲੈ ਕੇ ਜਾਂਦੇ ਟ੍ਰੇਨ ਤੇ ਠੀਕ ਆ।